ਦੇਖੋ ਜੀ ਸਾਡੀ ਰੋਡ ਦਾ ਹਾਲ, ਪਾਣੀ ਬੁਰਾ ਹਾਲ, ਟੁੱਟੀ ਸੜਕ, ਇੰਨਾ ਜ਼ਿਆਦਾ ਪਾਣੀ ਹੈ ਨਾ ਦੱਸ ਨਹੀਂ ਸਕਦੇ। ਗੱਡੀਆਂ ਵਿੱਚ ਟੋਏ, ਇਹ ਨਹੀਂ ਪਤਾ ਕਿੱਥੇ ਹੈ। ਰੇਸ ਹੀ ਮਾਰ ਮਾਰ ਕੇ ਹੁਣ ਇੱਥੇ ਕੋਈ ਪਤਾ ਨਹੀਂ ਟੋਆ ਕੀ ਹੈ, ਦੱਸੋ ਬੰਦਾ ਕਿੱਧਰ ਦੀ ਜਾਊਗਾ। ਥਾਪਰ ਕਾਲਜ ਦਾ ਜੀ ਬੈਕ ਬੈਕ ਵਾਲਾ ਜਿਹੜਾ ਗੇਟ ਹੈ ਉਹ ਹੈ। ਤੇ ਬਿਲਡਿੰਗਾਂ ਦੇਖੋ ਤੁਸੀਂ ਕਿੰਨੀਆਂ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਪਈਆਂ। ਬਾਕੀ ਅੱਜ ਤੁਹਾਨੂੰ ਸੈਰ ਕਰਾਵਾਂਗੇ ਸ਼ਹਿਰ ਦੀ, ਦੇਖਿਓ ਕਿਵੇਂ ਲੱਗਦਾ ਬਲੌਗ। ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਬਹੁਤ ਔਖਾ ਬਣਦਾ ਬਲੌਗ ਜੀ। ਤੇ ਮਿਲਦੇ ਹਾਂ ਆਪਾਂ। ਆ ਦੇਖੋ ਆ ਰਿਹਾ ਟਰੈਕਟਰ ਸਵਰਾਜ। ਇਹ I T I road ਵੱਜਦੀ ਹੈ ਜੀ, ਇੱਥੇ I T I ਬਣੀ ਵੀ ਹੈ, ਉਹ ਤੁਹਾਨੂੰ ਦਿਖਾਉਂਦੇ ਆ ਅੱਗੇ। ਬਾਕੀ ਮੋਟਰਸਾਈਕਲਾਂ ਦੇ ਦੇਖ ਜਿਹੜੇ ਨੌ ਗਰਮ ਖੂਨ ਹੈ ਉਹ ਪਟਾਕੇ ਮਾਰਦੇ ਹੈ, ਫਿਰ ਐਂ ਹੁੰਦਾ ਬਈ। I T I ਆ ਗਿਆ ਜੀ, I T I the gate ਦਿਖਾਉਂਦੇ ਤੁਹਾਨੂੰ। ਇਹ ਹੈ I T I the gate,
ਉਹ ਰੋਡ ਕਿੱਥੇ ਹੈ?
ਇਹ I T I ਹੈ ਜੀ ਸਾਰਾ। ਇਹ ਆ ਗਏ ਜੀ। ਇੱਥੇ ਵੀ ਦੇਖੋ ਕਿੱਡੇ ਕਿੱਡੇ ਉੱਚੇ ਉੱਚੇ ਬਣਾਏ ਹੋਏ ਹੈ। ਇਹ ਫਲੈਟ ਹੀ ਹੈ ਮੇਰੇ ਹਿਸਾਬ ਨਾਲ ਨਾ।
ਹਾਂ, ਫਲੈਟ ਹੈ।
ਹਾਂ ਜੀ, ਇਹ ਦੇਖੋ ਫਲੈਟ।
ਹੋਰ ਵੀ ਹੈ, ਬੀ ਐਚ ਕੇ ਹੈ।
ਹੂੰ, ਅੱਛਾ, ਬੜੇ ਵਧੀਆ ਵਧੀਆ ਬਣਾਏ ਜੀ।
ਇਹ ਕਿਹੜੀ ਰੋਡ ਹੈ ਭੈਣ ਚੋ?
ਤੇ ਹੁਣ ਅਸੀਂ ਇਹ ਰੋਡ ਜਾਣਾ ਜੀ ਅੰਦਰ ਨੂੰ।
ਆਹ ਰੋਡ ਹੈ ਜੀ।
ਇਹ ਰੋਡ ਜਾ ਕੇ ਫਿਰ ਤੁਹਾਨੂੰ ਇਹ ਮਾਲਡੋਨ ਨੂੰ ਚਲੀ ਜਾਂਦੀ ਇਹ ਰੋਡ। ਬਾਕੀ ਇੱਕ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੀ ਵੀ ਜਦੋਂ ਤੁਹਾਨੂੰ ਨਾ ਕੋਈ ਮੰਨ ਲਓ ਤੁਹਾਨੂੰ ਥੋੜ੍ਹਾ ਜਿਹਾ ਅਚੀਵਮੈਂਟ ਮਿਲਣ ਲੱਗਦੀ ਹੈ ਕਿਸੇ ਵੀ ਫੀਲਡ 'ਚ ਲਾ ਲਓ, ਅਤੇ ਮਤਲਬ ਤੁਹਾਡੇ ਨਾਲ ਦੇ ਦੋਸਤ ਮਿੱਤਰ ਹੁੰਦੇ ਜਿਹੜੇ, ਉਹ ਇਹ ਸੋਚਦੇ ਆ ਵੀ ਇਹ ਪਿੱਛੇ ਰਹਿਣ। ਚਲੋ ਬਾਕੀ ਤਾਂ ਪਰਮਾਤਮਾ ਤੋਂ ਜਾਂ ਤੁਸੀਂ ਬੈਠੇ ਹੋ, ਤੁਹਾਡੇ ਤੋਂ ਉੱਪਰ ਤਾਂ ਕੋਈ ਹੈ ਨਹੀਂ। ਚਲੋ ਉਹਨਾਂ ਦਾ ਕਰਮ ਹੈ, ਉਹ ਕਰੀ ਜਾਂਦੇ ਆ, ਆਪਣਾ ਕਰਮ ਹੈ ਆਪਾਂ ਕਰੀ ਜਾਂਦੇ ਹਾਂ। ਆਪਾਂ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ। ਅਤੇ ਜੋ ਲੋਕ ਸੋਚਦੇ ਆ ਵੀ ਇਹ ਕੁਛ ਬਣ ਨਾ ਜਾਣ, ਤਾਂ ਉਹਨਾਂ ਨੂੰ, ਜਿਹਨੂੰ ਮੈਂ ਕਹਿ ਰਿਹਾ ਉਹਨਾਂ ਨੂੰ ਉਹਨੂੰ ਪਤਾ ਹੀ ਲੱਗ ਗਿਆ ਹੋਊਗਾ ਕਿ ਜੀ।
ਹਾਂਜੀ ਹਾਂ, ਸਮਝ ਆ ਗਈ ਹੋਊਗੀ ਉਹਨੂੰ।
ਸਮਝ ਆ ਗਈ ਹੋਊਗੀ ਉਹਨੂੰ, ਕੋਈ ਗੱਲ ਨਹੀਂ।
ਜੇ ਤੂੰ ਸਾਡੇ ਵੱਲ ਹੈ, ਕਿਆ ਮਸ਼ੰਦਾ। ਜਦੋਂ ਪਰਮਾਤਮਾ ਨਾਲ ਹੈ ਨਾ ਆਪਣੇ, ਕੋਈ ਕੁਛ ਨਹੀਂ ਕਰ ਸਕਦਾ। ਇਹ ਨਹੀਂ ਮੱਥੇ ਦੀਆਂ ਲਕੀਰਾਂ ਕੋਈ ਖੋਹ ਨਹੀਂ ਸਕਦਾ। ਤੇ ਤੁਸੀਂ ਵੀ ਹਮੇਸ਼ਾ ਕੋਈ ਨਹੀਂ, ਜਿਹੜਾ ਤੁਹਾਡਾ ਨੈਗੇਟਿਵਿਟੀ ਤੁਹਾਨੂੰ ਨ- ਮਤਲਬ ਕੋਈ ਕੋਸਦਾ ਹੈ, ਤੁਹਾਨੂੰ ਕੋਈ ਪਿੱਛੋਂ ਪਿੱਠ ਪਿੱਛੇ ਕੁਛ ਬੋਲਦਾ ਮੰਦਾ ਚੰਗਾ, ਕੋਈ ਗੱਲ ਨਹੀਂ, ਬੋਲਣ ਦਿਓ। ਤੁਸੀਂ ਨਾ ਮਸਤ ਚੱਲੋ, ਆਪਣੀ ਲਾਈਫ ਜਿਉ, ਇੰਜੋਏ ਕਰੋ। ਕਿਸ ਤੋਂ ਕੀ ਲੈਣਾ ਆਪਾਂ, ਆਪਣੀ ਲਾਈਫ ਹੈ ਤਾਂ ਆਪ ਜੀਓ, ਮਸਤ ਰਹੋ, ਕਿਸ ਤੋਂ ਕੁਛ ਨਹੀਂ ਲੈਣਾ। ਜ਼ਿੰਦਗੀ ਤੁਹਾਡੀ ਹੈ, ਤੁਸੀਂ ਜਿਉਣੀ ਹੈ, ਠੀਕ ਹੈ ਨਾ ਵੀ?
ਸਹੀ ਗੱਲ ਹੈ ਜੀ।
ਹਾਂ, ਤਾਂ ਮੈਂ ਇਹੀ ਕਹੂੰਗਾ ਵੀ ਆਪਣੀ ਲਾਈਫ ਹੈ, ਨੈਗੇਟਿਵਿਟੀ ਨੈਗੇਟਿਵਿਟੀ ਨਾ ਸੋਚੋ, ਪੋਜ਼ੀਟਿਵ ਸੋਚੋ, ਤੁਹਾਡਾ ਸਭ ਕੁਝ ਬਣੂਗਾ। ਇੱਕ ਨਾ ਇੱਕ ਦਿਨ ਆਉਂਦਾ ਹੈ ਕਿ ਤੁਹਾਨੂੰ ਨਾ ਜਿਹੜੇ ਕਹਿੰਦੇ ਵੀ ਇਹ ਕੁਝ ਬਣੇ ਨਾ ਜਾਂ ਇਹ ਬੁਰਾ ਹੋ ਜੇ, ਇਹ ਹੋ ਜੇ, ਉਹ ਉਹੀ ਆ ਕੇ ਤੁਹਾਡੇ ਕਹਿੰਦੇ ਵੀ ਕੀ ਹਾਲ ਹੈ ਬਾਈ ਜੀ, ਇਹ ਹੈ ਵੀਰੇ, ਠੀਕ ਹੋ, ਇਹ ਹੈ। ਮਤਲਬ ਕਹਿਣ ਦਾ ਭਾਵ ਤੁਸੀਂ ਆਪਣੀ ਮਿਹਨਤ ਕਰਦੇ ਰਹੋ, step by step, step by step, ਇੱਕ ਦਿਨ ਤੁਸੀਂ ਆਪਣੇ ਆਪ ਹੀ ਮਿਹਨਤ ਨੂੰ ਫਲ ਲੱਗਣਗੇ ਤੇ ਮੱਥੇ ਦੀਆਂ ਲਕੀਰਾਂ ਕੋਈ ਖੋਹ ਨਹੀਂ ਸਕਦਾ। ਠੀਕ ਹੈ ਨਾ ਜੀ? ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਅੱਜ ਏ ਟੀ ਐਮ ਚੈੱਕ ਕਰਦੇ ਹਾਂ ਜੀ ਵੀ ਕੀ ਬਣਿਆ। ਨਵਾਂ ਅਕਾਊਂਟ ਖੁਲਾਇਆ ਸੀਗਾ ਤੇ ਬਾਅਦ ਚ ਦੇਖਦੇ ਹਾਂ। ਹੁਣ ਬਾਈ ਜੀ ਖੜੇ ਅੰਦਰ।
ਇਹ ਦੇਖੋ ਜੀ, ਇਹ
This is the N B enabled A T M.
Angrezi green pin
Your card and password so the transaction is completed.
O T P wallet. O T P ਹੈ ਕੋਈ?
ਹੂੰ।
ਦੇਖ ਮਾੜਾ ਜਿਹਾ।
ਓ ਟੀ ਪੀ ਨਹੀਂ ਆਇਆ ਯਾਰ।
Please wait while your transaction is processing.
ਨਹੀਂ ਆਇਆ।
Thank you for banking with us. Please take your card.
ਉਹ ਤੇਰੀ। ਨੰਬਰ ਦਾ ਪੁਲ ਆ ਗਿਆ ਜੀ। ਇੱਧਰ ਵੀ ਮਾਰਕੀਟ, ਇੱਧਰ ਵੀ ਮਾਰਕੀਟ, ਵੇਚਾਂਗੇ ਅਸੀਂ। ਮਾਰਕੀਟ ਬਹੁਤ ਵਧੀਆ ਜੀ ਇੱਥੋਂ ਦੀ। ਆ ਦੇਖੋ ਮਾਇਆ, ਇੱਧਰ ਸਾਨੀ,
ਸਾਨੀ ਸਾਨੀ ਸਾਨੀ
ਇੱਧਰ Q two
ਉਹ ਤੋਂ
O two ਆ ਗਿਆ ਜਿਮ ਇੱਧਰ।
ਤੇ ਮਿੱਤਰੋ, ਮੀਂਹ ਵੀ ਆ ਗਿਆ।
ਹਮ ਆਹ ਦੇਖੋ ਕਿੰਨਾ ਬੱਦਲ ਹੋਏ ਹੋਇਆ ਜੀ ਇੱਥੇ, ਮੀਂਹ ਵੀ ਆ ਗਿਆ। ਆਹ ਦੇਖੋ ਕਣੀਆਂ, ਬੱਦਲ ਚੜ੍ਹ ਕੇ ਆ ਗਿਆ।
ਗੌਰ ਵੀ ਗੌਰ ਵੀ ਕਹਿੰਦੀ ਲੈ ਆਈਆਂ ਕਣੀਆਂ।
ਬਹੁਤ ਸੋਹਣਾ ਨਜ਼ਾਰਾ ਜੀ ਇਹ। ਹੂੰ
ਗਾ ਤਾਂ ਦਈਏ ਪੂਰਾ, ਪਰ ਕਾਪੀਰਾਈਟ ਆ ਜਾਂਦਾ, ਕੀ ਕਰੀਏ।
ਬੇਟੀ ਬਚਾਓ ਬੇਟੀ ਪੜਾਓ। ਕਦੇ ਵੀ ਬੇਟੀ ਨੂੰ ਇਹ ਨਹੀਂ ਸਮਝਣਾ ਚਾਹੀਦਾ ਵੀ ਇਹ ਬੰਦਿਆਂ ਤੋਂ ਘੱਟ ਨੇ, ਮੁੰਡਿਆਂ ਤੋਂ ਘੱਟ ਨਹੀਂ ਹੁੰਦੀ ਕੁੜੀ। ਕੁੜੀ ਤੁਹਾਡਾ ਸੁੱਖ ਦੁੱਖ ਸੁਣਦੀ ਹੈ, ਮੁੰਡੇ ਤਾਂ ਚਲੋ ਵਿਆਹੇ ਜਾਂਦੇ ਆ, ਪਰ ਹਰੇਕ ਮੁੰਡਾ ਵੀ ਮਾੜਾ ਨਹੀਂ ਹੁੰਦਾ। ਪਰ ਕੁੜੀਆਂ ਵਾਸਤੇ ਮੈਂ ਕਹਿੰਦਾ ਵੀ ਧੀਆਂ ਧੀਆਂ ਦੁੱਖ ਮਨਾਉਂਦੀਆਂ ਹਮੇਸ਼ਾ। ਉਹ ਦੇਖੋ ਜੀ, ਹਨਾ,
ਹਾਂ,
ਕਿਆ ਨਜ਼ਾਰਾ ਹੈ। ਤੇ ਪਰ ਉੱਤੇ ਬੱਦਲਾਂ ਨੇ ਕੀਤੀ ਬਰਸਾਤ।
ਮੌਸਮ ਔਸਮ ਹੋ ਗਿਆ ਬਾਈ,
ਹੂੰ
ਮੌਸਮ ਔਸਮ ਲੱਗਦਾ ਹੈ। ਐਂ ਲੱਗਦਾ ਵੀ ਸ਼ਾਮ ਦੇ ਨਾ ਸੱਤ ਵੱਜ ਗਏ ਹੁਣ,
ਹਨੇਰਾ ਘੁੱਪ ਹੋਇਆ ਵਾ।
ਉਹਨਾਂ ਨੇ ਹੋ ਗਿਆ ਵੀ ਤੁਹਾਨੂੰ ਅਜੇ ਫੋਨ 'ਚ ਨਹੀਂ ਲੱਗਦਾ ਹੋਣਾ ਨਾ,
ਹਾਂ, ਇਹਨਾਂ ਸਾਨੂੰ ਲੱਗਦਾ।
ਕੈਮਰੇ 'ਚ ਨਹੀਂ ਲੱਗਦਾ ਸਾਨੂੰ, ਇਹਨਾਂ ਲੱਗਦਾ ਜਿਵੇਂ ਐਂ ਲੱਗਦਾ ਜਿਵੇਂ ਲਾਈਟਾਂ ਜਗਣ ਵਾਲੀਆਂ, ਸਟਰੀਟ ਲਾਈਟਾਂ
ਗੋਪਾਲ ਸਵੀਟ ਆ ਗਈ ਜੀ ਅੱਗੇ।
ਦਾ। ਗੋਪਾਲ
ਗੋਪਾਲ ਇੱਥੇ ਆ ਗਿਆ।
ਕਾਫੀ ਵਧੀਆ ਵਧੀਆ ਕੈਫੇ ਵੀ ਹੈ, ਸਪੋਰਟਸ ਵੀ ਹੈ, ਜਿਮ ਵੀ ਹੈ।
ਸਪੋਰਟਸ ਵਾਲੇ ਨਹੀਂ ਗੇ ਉਹ, ਐਸ ਕੇ ਸਪੋਰਟਸ ਵਾਲੇ।
ਆਸਕੇ ਸਪੋਰਟਸ ਪਿੱਛੇ ਰਹਿ ਗਿਆ।
ਹਾਂ,
ਆਹ ਦੇਖੋ ਟ੍ਰੈਫਿਕ,
ਟ੍ਰੈਫਿਕ ਤਾਂ ਵੱਟ ਕੱਢੇ ਪਏ ਆ ਬਈ ਇੱਥੇ।
ਉਹ ਆ ਗਈ ਗੋਪਾਲ
ਗੋਪਾਲ ਦੇਖੋ ਜੀ, ਗੋਪਾਲ।
ਦੀ। ਗੋਪਾਲ ਬਹੁਤ ਸੋਹਣੀ ਸਵੀਟਸ ਹੈ ਜੀ ਇਹ। ਕਦੇ ਆਓ ਤਾਂ ਜ਼ਰੂਰ ਆਇਓ ਇੱਥੇ, ਬਹੁਤ ਵਧੀਆ ਬਣਾਉਂਦੇ ਆ ਇਹ ਖਾਣਾ ਪੀਣਾ। ਦੀਦੀ ਦੇਖ ਰਹੀ ਸੀ ਅੰਦਰ।
ਭੀੜ ਇੰਨੀ ਹੈ ਨਾ, ਪੁੱਛੋ ਹੀ ਨਾ। ਭੀੜ ਦਾ ਮੈਂ ਕਹਿੰਦਾ ਵੀ ਹੁਣ ਕੀ ਕਹੀਏ, ਗੱਡੀਆਂ ਹਰੇਕ ਘਰੇ ਹੈ, ਹਰੇਕ ਘਰੇ ਗੱਡੀ। ਬਾਕੀ ਤੁਸੀਂ ਜਾਣਦੇ ਹੋ ਕੀ ਕਹਿਣਾ ਸੀ ਅੱਗੇ, ਬਸ ਹਨਾ। ਹੋਰ ਕੀ ਆ ਰਵੀ ਆ,
ਬਸ ਠੀਕ ਹੈ, ਖੜੇ ਆ ਟ੍ਰੈਫਿਕ 'ਚ, ਖੜੇ ਆ ਟ੍ਰੈਫਿਕ 'ਚ, ਲੈ ਰਹੇ ਨਜ਼ਾਰੇ ਜ਼ਿੰਦਗੀ ਦੇ।
ਕੀ ਬਣਾ ਹੈਂ? ਜ਼ਿੰਦਗੀ ਦੇ ਨਜ਼ਾਰੇ ਹੀ ਲੈਣੇ ਆ ਬਈ, ਦੁਨੀਆ ਤੇ ਆਈ ਕਾਹਦੇ ਵਾਸਤੇ, ਹਨਾ।
ਉਹ ਖੜੇ ਆਪਣੇ ਪੁਲਿਸ ਵਾਲੇ ਭਰਾ।
ਹੂੰ, ਯਾਰ ਮਿੱਤਰ ਬੇਲੀ।
ਇਹ ਸਕੂਲ ਬਹੁਤ ਤਕੜਾ ਬਈ,
ਹਾਂ, ਇਹ ਮਿਲਟਰੀ ਦਾ ਬਈ, ਆਰਮੀ ਹੈ।
ਬਹੁਤ ਬਹੁਤ ਆ। ਮੈਂ ਗਿਆ ਇੱਕ ਵਾਰੀ ਅੰਦਰ ਇਹਦੇ। ਆਹ ਦੇਖੋ, ਮਿਲਟਰੀ ਸਕੂਲ ਹੈ ਇਹ। ਆਹ ਦੇਖੋ,
ਜਿਹੜਾ ਇੱਥੇ ਬੱਚਾ ਪੜ੍ਹ ਗਿਆ ਉਹ ਫਿਰ ਆਰਮੀ ਦੇ ਵਿੱਚ ਸਿਲੈਕਟ ਹੋ ਜਾਂਦਾ।
ਇਹ ਖੜੇ ਆ ਜੀ, ਇਹ ਖੜੇ ਸਾਡੇ ਭਰਾ ਦੇਖੋ ਕਰ ਰਹੇ ਗੱਲਾਂ ਬਾਤਾਂ, ਬਸ ਰਹਿ ਗਿਆ ਥੋੜਾ ਹੀ ਟਾਈਮ। ਤਰੇਹਠ ਬਾਹਠ, ਅਜੇ ਪੂਰਾ ਇੱਕ ਮਿੰਟ ਪਿਆ ਜੀ। ਚਲੋ ਮਿਲਦੇ ਆ ਤੁਹਾਨੂੰ ਅੱਗੇ।
ਇੱਥੇ ਨਾ ਜੀ ਇੱਕ ਪਹਿਲਾਂ ਛੋਟੇ ਹੁੰਦੇ ਸੀ ਸੀ ਉਹ ਸਿਨੇਮਾ ਹੁੰਦਾ ਸੀਗਾ, ਹੁਣ ਤਾਂ ਇੱਥੇ ਦੇਖ ਲਓ ਕੁਝ ਵੀ ਨਹੀਂ, ਪਲੇਨ ਹੈ ਬਹੁਤ। ਇਹ ਦੇਖ ਲਓ ਬਾਨਵੇਂ ਤੋਂ ਪਹਿਲਾਂ ਦਾ ਆ ਆਹ ਦਰਖਤ ਦੇਖ ਲਓ, ਆ ਬਾਬਾ ਕਾਰ ਚੋਇਸ। ਇਹ ਆਪਣੇ ਮਿੱਤਰ ਨੇ, ਇੱਥੇ ਕਈ ਵਾਰਾਂ ਜੇ ਕੋਈ ਗੱਡੀ ਗੁੱਡੀ ਹੁੰਦੀ ਹੈ।
ਇਹ ਆ ਗਿਆ ਜੀ ਸਾਡਾ ਫੁਆਰਾ ਚੌਂਕ, ਫੁਆਰਾ ਚੌਂਕ, ਫੁਆਰਾ ਚੌਂਕ।
ਦੇਖੀ ਉਹ ਤੇਰੀ ਕਿੰਨਾ ਵੱਡਾ ਲਾਇਆ ਗਿਆ ਇਹਨਾਂ ਨੇ ਤਾਂ, ਬੈਰੀਗੇਡ ਹੀ ਨਹੀਂ ਦਿਖਦੇ ਆ।
ਕਿੱਧਰ ਨੂੰ
ਸਿੱਧਾ ਚੱਲ। ਇਹ ਹੈ ਫੂਲ ਸਿਨੇਮਾ ਜੀ, ਬਹੁਤ ਪੁਰਾਣਾ ਹੈ।
ਤੇ ਜਾ ਕੇ ਦੇਖੀਏ। ਸ਼ੀਸ਼ ਮਹਿਲ ਦਾ ਯਾਰ ਬੰਦ ਹੈ ਹੁਣ ਤਾਂ ਮੀਂਹ ਕਰਕੇ।
ਹਾਂ
ਚਲੋ ਫਿਰ
ਠੀਕ ਆ, ਮੀਂਹ ਦਾ ਆਨੰਦ ਲਓ ਤੁਸੀਂ, ਹੈ ਨਾ।
ਅੱਜ ਸ਼ੀਸ਼ ਮਹਿਲ ਦਿਖਾਉਣਾ ਸੀਗਾ, ਪਰ ਅੱਜ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਜੀ, ਇਸ ਕਰਕੇ।
ਪਰ ਮਿੱਤਰ ਮਿਲ ਗਿਆ ਆਪਾਂ ਨੂੰ, ਉਹ ਕਹਿੰਦਾ ਵੀ ਅੱਜ ਬੰਦ ਹੈ, ਵੀ ਮੀਂਹ ਮੂੰਹ ਪੈ ਰਿਹਾ ਤਾਂ ਕਰਕੇ ਉਹਨਾਂ ਨੇ ਬੰਦ ਕੀਤਾ।
ਪਰ ਗੂਗਲ ਗੂਗਲ ਤੇ ਤਾਂ ਲਿਖਿਆ ਵਾ ਵੀ ਚਾਲੂ ਹੈ।
ਪਤਾ ਨਹੀਂ ਉਹ ਉਹ ਕਹਿੰਦੇ ਵੀ ਇਹਨਾਂ ਦੀ ਮਤਲਬ ਕੋਈ ਰੰਗ ਰੁੰਗ ਜੇ ਚੱਲ ਰਿਹਾ ਹੋ ਰਿਹਾ।
ਹੋ ਰਿਹਾ ਹੋਣਾ।
ਹਾਂ ਵੀ ਉਹ ਇਸ ਕਰਕੇ ਵੀ ਥੋੜ੍ਹਾ ਜਿਹਾ ਉਹ ਹੈ। ਤੇ ਆਹ ਦੇਖੋ ਜੀ, ਆ ਗਈ ਬਾਰਾਂਦਰੀ, ਬਾਰਾਂਦਰੀ।
ਬਾਰਾਂ ਦਰੇ ਵੀ ਨਹੀਂ ਘੁੰਮ ਸਕਦੇ ਮੀਂਹ ਕਰਕੇ।
ਹੂੰ ਅੱਜ ਤਾਂ ਬਹੁਤ ਬੁਰਾ ਹਾਲ ਹੋ ਗਿਆ ਜੀ, ਮੀਂਹ ਬਹੁਤ ਪੈ ਰਿਹਾ। ਇੱਧਰ ਤਾਂ ਪਤਾ ਹੀ ਨਹੀਂ ਸੀਗਾ ਉੱਧਰ ਮੀਂਹ ਹੈ।
ਜਲਦੀ ਤੁਹਾਨੂੰ
ਆਹ ਦੇਖੋ ਆ ਗਈ ਦਰਗਾਹ ਜੀ,
ਜਲਦੀ ਤੁਹਾਨੂੰ ਦਵਾਂਗੇ ਟੂਰ।
ਬਾਬਾ ਰੋਡੇ ਸ਼ਾਹ ਪੀਰ ਦੀ ਆ ਗਈ ਦਰਗਾਹ।
ਦਰਗਾਹ ਬਾਬਾ ਪੀਰ ਰੋਡੇ ਸ਼ਾਹ ਜੀ ਦੀ ਹੈ। ਇੱਥੇ ਗੁਰਦਾਸ ਮਾਨ ਸਾਹਿਬ ਸਿੰਗਰ ਉਹ ਵੀ ਲੱਗਦੇ ਆ ਜਦੋਂ ਮੇਲਾ ਹੁੰਦਾ। ਬਹੁਤ ਤਗੜਾ ਮੇਲਾ ਹੁੰਦਾ ਜੀ ਇੱਥੇ ਰੋਡੇ ਸ਼ਾਹ ਦੀ ਮਜ਼ਾਰ ਤੇ।
ਹੁਣ ਕਿਵੇਂ ਕਰੀਏ, ਕਿੱਧਰ ਨੂੰ ਜਾਈਏ, ਕਿਆ ਕਰੀਏ?
ਕੀ ਕਰੀਏ ਕੀ ਨਾ ਕਰੀਏ।
ਇਹ ਆ ਗਿਆ ਮੈਨੂੰ ਲੱਗਦਾ,
ਸ਼ੇਰਾਂ ਵਾਲਾ ਗੇਟ ਆ ਗਿਆ ਭਾਈ ਸਾਹਿਬ। ਉਹ ਦੇਖੋ ਜੀ, ਇਹ ਸ਼ੇਰਾਂ ਵਾਲਾ ਗੇਟ। ਇੱਥੇ ਸ਼ੇਰ ਹੈ, ਸ਼ੇਰ ਹੈ ਇੱਥੇ, ਪਰ ਸ਼ੇਰ ਦਿਖਾ ਨਹੀਂ ਸਕਦੇ ਤੁਹਾਨੂੰ।
ਦੇਖੀ
ਸ਼ੇਰਾਂ ਵਾਲਾ ਗੇਟ, ਸ਼ੇਰਾਂ ਵਾਲਾ ਗੇਟ ਦੇ ਨਾਲ ਹੀ ਇੱਧਰ ਬਾਰਾਦਰੀ ਆ ਜਾਂਦੀ ਹੈ। ਹੁਣ ਮੀਂਹ ਕਰਕੇ ਬਾਰਾਦਰੀ ਦਾ ਵੀ ਨਹੀਂ ਟੂਰ ਦੇ ਸਕਦੇ, ਕੋਈ ਗੱਲ ਨਹੀਂ, ਚਲੋ ਜਿੰਨਾ ਕੁ ਬਹੁਤ ਸੋਹਣਾ ਬਣਿਆ ਹੋਇਆ,
ਆਹ ਦੇਖੋ ਅੰਦਰੋਂ, ਜੇ ਮੀਂਹ ਰੁਕ ਜੇ ਤਾਂ ਮੈਂ ਕਹਿੰਦਾ ਅੰਦਰ ਵੀ ਜਾਈਏ ਮਾੜਾ ਜਿਹਾ।
ਦੇਖ ਲੈਂਦੇ ਰੁੱਕ ਕੇ ਦੋ ਮਿੰਟ ਵੀ।
ਹਾਂ, ਦੇਖਦੇ ਹਾਂ ਇੱਕ ਮਿੰਟ ਜੀ। ਬਾਰਾਂਦਰੀ ਗਾਰਡਨ ਦੀ ਐਂਟਰੈਂਸ ਆ ਗਈ ਜੀ। ਇੱਥੋਂ ਐਂਟਰ ਹੋ ਕੇ ਇਹਦੇ ਹੈ ਤਾਂ ਚਿੱਕੜ ਜਿਹਾ ਬਹੁਤ, ਪਰ ਆਪਾਂ ਕੋਸ਼ਿਸ਼ ਕਰਾਂਗੇ ਅੰਦਰ ਜਾਣ ਦੀ। ਆਹ ਦੇਖੋ ਜੀ, ਬੱਚਿਆਂ ਵਾਸਤੇ ਬਹੁਤ ਸੋਹਣਾ ਇੱਥੇ। ਆਹ ਦੇਖੋ, ਬਾਈ ਨੇ ਕੰਟੀਨ ਵੀ ਲਾਈ ਹੈ ਇੱਥੇ, ਖਾਣ ਪੀਣ ਦਾ ਪ੍ਰਬੰਧ ਹੈ। ਬਾਕੀ ਬੱਚਿਆਂ ਵਾਸਤੇ ਇੱਥੇ ਆ ਦੇਖੋ ਝੂਲੇ ਵਗੈਰਾ ਸਭ ਕੁਝ ਹੈ। ਇਹ ਦੇਖੋ, ਇਹ ਸਾਰੇ ਬੱਚਿਆਂ ਵਾਸਤੇ ਬਣੇ ਹੋਏ ਜੀ ਝੂਲੇ ਵਗੈਰਾ। ਉਹ ਦੇਖੋ ਚੰਡੋਲਾਂ। ਇੱਧਰ ਬੱਚਿਆਂ ਵਾਸਤੇ ਆ ਖਿਡੌਣੇ ਆ ਨਾ, ਇਹ ਬਹੁਤ ਵਧੀਆ ਬਣਾਏ ਹੋਏ ਆ।
ਇਹ ਕਹਿੰਦੇ ਮੌਸਮ ਵੀ ਖਰਾਬ ਹੈ, ਵੈਸੇ ਤਾਂ ਚੱਲਦਾ ਹੈ।
ਅੱਛਾ, ਇਹ ਦੇਖੋ ਜੀ ਬੱਚਿਆਂ ਵਾਸਤੇ ਬਹੁਤ ਸੋਹਣਾ ਇਹ। ਆਹ ਦੇਖੋ,
ਦੇਖੋ ਜੀ,
ਅੱਜ ਮੀਂਹ ਕਰਕੇ ਥੋੜ੍ਹਾ ਜਿਹਾ ਪਰੇਸ਼ਾਨੀ ਆ ਗਈ ਜੀ, ਨਹੀਂ ਤਾਂ ਤੁਹਾਨੂੰ ਅੱਗੇ ਵੀ ਦਿਖਾਉਣਾ ਸੀ। ਤੇ ਆਹ ਦੇਖੋ ਕਿੰਨਾ ਵਧੀਆ ਬਣਾਇਆ ਵਾ ਬੱਚਿਆਂ ਵਾਸਤੇ ਸਾਰਾ ਇਹ।
ਇਹ ਮੋਟਰਸਾਈਕਲ ਵਾਲੇ ਜੀ।
ਆਪਾਂ ਨਹੀਂ ਬੈਠ ਸਕਦੇ ਇਹਦੇ ਵਿੱਚ, ਆਪਾਂ ਬੈਠਾਂਗੇ ਪੜਕ ਹੋ ਜਾਊਗਾ, ਇਹਦਾ ਖੜਕਾ ਦੇ ਦੂਗਾ।
ਤੇ ਉਹ ਦੇਖੋ ਚੰਡੋਲ, ਇਹ ਚੰਡੋਲ ਆ ਜੀ, ਇਹ ਥ੍ਰੀ ਏਟੀ ਨਾਲ ਬਣਾਇਆ ਹੋਇਆ ਇਹਨਾਂ ਨੇ।
ਹਾਂ,
ਤੁਹਾਨੂੰ ਪਿੱਛੋਂ ਦਿਖਾਉਣਾ ਮੈਂ।
ਇਸ ਮੈਂ ਬਹਿ ਹੀ ਜਾਂਦਾ ਮੈਂ ਜੇ ਪਾਣੀ ਬੰਦ ਕਰੀ
ਪਾਣੀ ਹੈ, ਮੀਂਹ ਹੈ ਜੀ, ਤਾਂ ਕਰਕੇ ਬਹਿ ਨਹੀਂ ਸਕਦੇ।
ਲੈਣਾ ਕੱਪੜਾ ਕੁਪੜਾ।
ਵਾਓ, ਕੀ ਬਾਤ ਹੈ। ਆਹ ਦੇਖੋ, ਇਹ ਆ ਗਏ ਜੀ ਚੰਡੋਲ, ਸੋਹਣੇ ਬਣਾਏ ਹੋਏ ਹੈ। ਇਹ ਦੇਖੋ, ਇੱਕ ਇਹ ਬਣਾਇਆ ਹੋਇਆ, ਹੈਲੋ, ਇੱਕ ਇਹ ਬਣਾਇਆ ਹੋਇਆ। ਦੇਖੋ, ਬਹੁਤ ਸੋਹਣੀ ਕਾਰੀਗਰੀ ਹੈ। ਬਾਕੀ ਉਹ ਸਾਹਮਣੇ ਦੇਖੋ, ਬਹੁਤ ਹੀ ਸੋਹਣਾ, ਬਹੁਤ ਹੀ।
ਉਹ ਕਹਿੰਦੇ ਜੀ ਬਾਰਾਂ ਵਜੇ ਤੋਂ ਵੈਸੇ ਦੁਪਹਿਰੇ ਚੱਲ ਪੈਂਦਾ, ਜਿਵੇਂ ਜਿਵੇਂ ਆਈ ਜਾਂਦੇ ਉਵੇਂ ਉਵੇਂ ਚਲਾਈ ਜਾਂਦੇ ਕਹਿੰਦੇ। ਮੈਂ ਪੁੱਛ ਕੇ ਆਇਆ ਸੀ ਹੁਣ, ਤੇ ਹੁਣ ਮੀਂਹ ਕਰਕੇ ਆ ਭਿੱਜ ਆ ਜਾਂਦਾ ਨਾ, ਭਿੱਜ ਜਾਂਦਾ ਉਹ, ਤਾਂ ਕਰਕੇ ਫਿਰ ਚਲਾਉਂਦੇ ਨਹੀਂ ਵੀ ਰਾਤ ਤੱਕ ਚੱਲਦਾ ਰਹਿੰਦਾ। ਆਹ ਦੇਖੋ ਬੱਲਬ ਬੁਲਬ ਲਾਏ ਵੇ ਇਹਨਾਂ ਨੇ।
ਆਹ ਦੋਸਤ ਨੂੰ ਮਿਲੋ, ਹਾਈ ਫਾਈ ਕਰੋ ਉਹਦੇ ਨਾਲ।
ਹੂੰ ਤੇ ਹੁਣ ਕੀ ਕਰੀਏ ਜੀ, ਆਪਾਂ ਇੱਧਰ ਦੇਖਦੇ ਹਾਂ ਤੋਂ ਛੋਟਾ ਭੀਮ,
ਬਾਕੀ ਤਾਂ ਮੈਂ ਦਿਖਾਤੇ ਸਾਰੇ।
ਛੋਟਾ ਭੀਮ ਵੀ ਹੈਗਾ ਹਨਾ, ਉਹ ਛੋਟਾ ਭੀਮ ਹੈ, ਇਹ ਮੈਨੂੰ ਲੱਗਦਾ ਤਕੜਾ ਭੀਮ ਹੈ, ਮੈਨੂੰ ਲੱਗਦਾ ਤਾਂ ਉਹੀ ਹੈ,
ਹੂੰ ਛੋਟਾ ਵੀ ਮੈਂ ਦੱਸਿਓ ਗਾਇਸ ਵੀ ਇਹ ਕੌਣ ਹੈ, ਕੀ ਹੈ ਇਹ? ਛੋਟਾ ਵੀ ਮੈਂ ਮੈਂ ਤਾਂ ਸਾਨੂੰ ਛੋਟਾ ਭੀਮ ਲੱਗਦਾ।
ਮੈਨੂੰ ਮੈਨੂੰ ਛੋਟਾ ਭੀਮ ਲੱਗਿਆ ਹੈ।
ਛੋਟਾ ਭੀਮ ਲੁੰਗੀ ਪਾ ਕੇ ਹੈ,
ਹੂੰ
ਬੋਧੀ ਫੜ ਲਓ ਬਾਈ ਇਹਦੀ।
ਨਾ ਨਾ, ਇਹ ਤਾਂ ਮਿੱਤਰ ਹੈ ਆਪਣਾ।
ਚਲੋ ਠੀਕ ਹੈ ਜੀ, ਮਿਲਦੇ ਆ, ਵਲੋਗ ਨਾਲ ਬਣੇ ਰਹੋ ਜੀ। ਉਹ ਨਿਕਲ ਗਿਆ ਅਸੀਂ ਇੱਥੋਂ ਛੋਟੀ ਬਾਰਾਦਰੀ ਤੋਂ ਤੇ ਫਟਾਫਟ ਬੈਠਦੇ ਆ ਅੰਦਰ। ਆ ਜਾਓ ਜੀ, ਆ ਜਾਓ।
ਮੀਂਹ ਨੇ ਠਾਤੀ ਬਈ ਨੇਰੀ, ਫਿਰ ਵੀ ਵੀਡੀਓ ਬਣਾਈ ਤੁਹਾਡੇ ਵਾਸਤੇ। ਦੇਖੋ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ, ਤੁਸੀਂ ਜਦੋਂ ਸਾਨੂੰ ਇੰਨਾ ਪਿਆਰ ਕਰ ਸਕਦੇ ਹੋ, ਅਸੀਂ ਮੀਂਹ 'ਚ ਬਣਾ ਨਹੀਂ ਸਕਦੇ ਵੀਡੀਓ ਤੁਹਾਡੇ ਵਾਸਤੇ? ਘਰੇ ਬੈਠੇ ਵੀਡੀਓ ਦੇਖੋ। ਤੇ ਹੁਣ ਅੱਗੇ ਵੀ ਬਣਾਵਾਂਗੇ ਥੋੜ੍ਹੀ ਜਿਹੀ, ਫਿਲਹਾਲ ਤਾਂ ਅੱਗੇ ਦੇਖਦੇ ਹਾਂ, ਮੀਂਹ ਜੇ ਜ਼ਿਆਦਾ ਨਾ ਹੋਇਆ ਫਿਰ ਬਣਾਵਾਂਗੇ। ਤੇ ਕੱਲ੍ਹ ਨੂੰ ਵੀ ਨਵਾਂ ਟੂਰ ਇੱਕ ਦਿਖਾਵਾਂਗੇ ਤੁਹਾਨੂੰ ਵਧੀਆ ਜਿਹਾ, ਕੋਈ ਵਧੀਆ ਜਿਹਾ।
ਛੋਟੀ ਬਾਰਾਦਰੀ ਆਓ ਬੱਚਿਆਂ ਨੂੰ ਲੈ ਕੇ
ਤੇ ਇੱਥੇ ਕਿੰਨਾ ਵਧੀਆ ਦਿਖਾਇਆ ਤੁਹਾਨੂੰ, ਦੇਖ ਲਓ, ਬਹੁਤ ਸੋਹਣਾ ਬਣਿਆ ਹੋਇਆ।
ਤੇ ਇੰਜੋਏ ਕਰੋ,
ਟਿਕਟ ਥੋੜ੍ਹੀ ਬਹੁਤੀ ਉਹ ਬਸ ਪੇ ਕਰੋ ਤੇ ਬੱਚਿਆਂ ਨੂੰ ਇੰਜੋਏ ਕਰੋ, ਠੀਕ ਹੈ ਨਾ ਜੀ, ਆਪ ਵੀ ਕਰੋ।
ਨਾਲੇ ਆਪ ਵੀ ਕਰੋ।
ਇੱਧਰ ਮਾਤਾ ਕਾਲੀ ਦੇਵੀ, ਕਾਲੀ ਦੇਵੀ ਦੇ ਮੱਥਾ ਟੇਕਣ ਆਉਂਗੇ ਕੱਲ੍ਹ ਨੂੰ ਤੁਸੀਂ, ਹਨਾ?
ਹਾਂ,
ਤਾਂ ਆਪਣਾ ਇੱਧਰ ਬੱਚਿਆਂ ਨੂੰ ਵੀ ਤੁਸੀਂ ਘੁਮਾ ਫਿਰਾ ਸਕਦੇ ਹੋ। ਦੇਖੋ ਇਹ ਸਾਹਮਣੇ ਕਾਲੀ ਮਾਤਾ ਦੀ ਹੈ ਜੀ, ਇਹ ਸਾਰੀ ਪਾਰਕਿੰਗ ਵਗੈਰਾ ਤੇ ਇਹ ਇਹ ਤੁਸੀਂ ਆਓ ਤੇ ਆਪਣਾ ਇੰਜੋਏ ਕਰੋ ਬੱਚਿਆਂ ਨਾਲ, ਤੇ ਬੱਚਿਆਂ ਨਾਲ ਘੁੰਮੋ ਫਿਰੋ। ਕੋਈ ਹੁਣ ਪੈਸੇ ਹੀ ਹੈ ਥੋੜ੍ਹੇ ਬਹੁਤੇ, ਪੈਸੇ ਕਿਹੜਾ ਨਾਲ ਲੈ ਜਾਂਗੇ ਆਪਾਂ, ਠੀਕ ਹੈ ਨਾ ਜੀ। ਘੁੰਮਣਾ ਫਿਰਨਾ ਜ਼ਰੂਰੀ ਹੈ, ਦੱਸੋ ਬੱਚਿਆਂ ਨੂੰ ਲੈ ਕੇ ਆਓ।
ਬਾਕੀ ਜੀ ਜਿਹੜਾ ਅਸੀਂ ਅੱਜ ਅਪਲੋਡ ਕੀਤਾ ਹੈ, ਇਹ ਵੀਡੀਓ ਤੁਸੀਂ ਕੱਲ੍ਹ ਦੇਖੋਗੇ, ਤੇ ਜਿਹੜਾ ਅਸੀਂ ਪਹਿਲਾਂ ਵਾਲਾ ਵਲੋਗ ਹੋਊਗਾ ਉਹ ਜ਼ਰੂਰ ਦੇਖਿਓ ਤੇ ਦੇਖ ਕੇ ਮਾੜਾ ਜਿਹਾ ਦੱਸਿਓ ਯਾਰ ਕਿਵੇਂ ਲੱਗਿਆ।
ਹਾਂ
ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਪਤਾ ਕੀ, ਕਮੈਂਟ ਕਰ ਦਿਓ ਨਾ ਤੇ ਸਾਡਾ ਹੌਸਲਾ ਵੱਧਦਾ ਵੀ ਅਸੀਂ ਹੋਰ ਵੀ ਵਧੀਆ ਵਧੀਆ ਚੀਜ਼ਾਂ ਦਿਖਾਈਏ। ਹਜੇ ਫਿਲਹਾਲ ਪਟਿਆਲਾ ਐਕਸਪਲੋਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਫਿਰ ਕਿਤੇ ਬਾਹਰ ਵੀ ਜਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਬਾਹਰ ਦਾ ਟੂਰ ਵੀ।
ਹੋ ਸਕਦਾ ਰਾਜਸਥਾਨ ਜਾਈਏ ਨਾ।
ਹਾਂ, ਰਾਜਸਥਾਨ ਰਾਜਸਥਾਨ ਦਾ ਤੁਹਾਨੂੰ ਟੂਰ ਦਵਾਂਗੇ ਐਤਕੀ।
ਵਧੀਆ।
ਵਧੀਆ ਲੋਕੇਸ਼ਨ ਦਿਖਾਵਾਂਗੇ ਰਾਜਸਥਾਨ ਦੀਆਂ।
ਐਨ ਵਧੀਆ ਦਿਖਾਵਾਂਗੇ ਤੁਹਾਨੂੰ।
ਰਾਜਸਥਾਨ ਜਾਂ ਉੱਤਰਾਖੰਡ, ਦੋਨੋਂ 'ਚ ਇੱਕ ਹੈ।
ਹੂੰ। ਜੁੜੇ ਰਹੋ ਬਸ ਚੈਨਲ ਨਾਲ, ਫਿਰ ਤੁਹਾਨੂੰ ਵਧੀਆ ਵਧੀਆ ਦਿਖਾਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਬ੍ਰੇਕ ਕੇ ਬਾਅਦ ਥੋੜੇ ਜੀ। ਹਾਂਜੀ, ਅਸੀਂ ਘਰੇ ਆ ਗਏ ਜੀ। ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ, ਇਸ ਕਰਕੇ ਜਿੰਨਾ ਬਲੌਗ ਬਣਾਇਆ ਅੱਜ, ਬਾਕੀ ਕੱਲ੍ਹ ਨੂੰ ਹੋਰ ਵਧੀਆ ਬਣਾਵਾਂਗੇ ਬਲੌਗ। ਇਹ ਬਲੌਗ ਦੇਖਿਓ ਜ਼ਰੂਰ, ਵਧੀਆ ਹੈ ਬੱਚਿਆਂ ਵਾਸਤੇ। ਤੇ ਬਾਕੀ ਤੁਹਾਨੂੰ ਮੈਂ ਇਹ ਗੱਲ ਕਹੂੰਗਾ ਕਿ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਤੇ ਬਲੌਗ ਐਂ ਦੇਖਦੇ ਰਹੋ, ਐਂ ਪਿਆਰ ਦਿੰਦੇ ਰਹੋ। ਅਸੀਂ ਹੋਰ ਵਧੀਆ ਵਧੀਆ ਬਲੌਗ ਬਣਾਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।